ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਦਿਖਾਵਾਂਗੇ ਨੀਲੀ ਰਾਵੀ ਤਾਜੀ ਸੂਈ ਵੀ ਤੇ ਦੋ ਕਾਲੀਆਂ ਝੋਟੀਆਂ ਤਾਜ਼ੇ ਸੂਈਆਂ, ਤਿੰਨੇ ਨਗ ਸੂਏ ਸੋਏ, ਚੋ ਕੇ ਤਸੱਲੀ ਕਰਕੇ ਲੈ ਸਕਦੇ ਹੋ। ਤੇ ਰੇਟ ਬਿਲਕੁਲ ਵਾਜਬ, ਲੱਖ ਤੋਂ ਵੀ ਅੰਦਰ ਦੋ ਦਾ ਤੇ 1 ਲੱਖ ਦੇ ਨੇੜੇ ਆ। ਤਿੰਨ ਝੋਟੀਆਂ ਸੂਈਆਂ ਸਵਾਈਆਂ, ਦੋ ਪਿੱਛੇ ਕੱਟੀਆਂ ਤੇ ਇੱਕ ਪਿੱਛੇ ਕੱਟਾ। ਆਓ ਅੱਗੇ ਕਰੀਏ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਆਪਣਾ ਨਾਮ ਨਛੱਤਰ ਸਿੰਘ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ।
9779514281।
97795 14281।
14281।
ਅੱਜ ਆਪਾਂ ਤਿੰਨੇ ਮੱਝਾਂ ਦਿਖਾਵਾਂਗੇ, ਤਿੰਨੇ ਤਾਜ਼ੀਆਂ ਸੂਈਆਂ ਵੀ ਆ।
ਹਾਂ ਜੀ।
ਪਹਿਲਾ ਨੰਬਰ ਜਿਹੜੀ ਝੋਟੀ ਦੇਖਦੇ ਆ, ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਅੱਠਵਾਂ ਦਿਨ ਹੋਇਆ ਸੂਈ ਨੂੰ ਵੀਰੇ, 10 ਕਿਲੋ ਦੁੱਧ ਤਿਆਰ ਹੈ।
ਸੂਆ ਕਿਹੜਾ ਸੂਈ ਵੀ ਆ?
ਇਹ ਤੀਜਾ।
ਤੀਜਾ ਸੂਆ ਸੂਈ ਵੀ ਆ ਤੇ ਅੱਠਵਾਂ ਦਿਨ ਸੂਈ ਨੂੰ ਹੋ ਗਿਆ, ਪਿੱਛੇ ਕੱਟੀ ਆ ਹਨਾ?
ਹਾਂ, ਪਿੱਛੇ ਕੱਟੀ।
10 ਕਿਲੋ ਤਿਆਰ ਆ ਜਮਾਂ?
ਹਾਂ, ਜਮਾ ਤਿਆਰ।
5 ਕਿਲੋ ਟਾਈਮ ਦਾ।
ਹਾਂਜੀ, ਚੋ ਕੇ ਲੈ ਜੇ ਦੋ ਡੰਗ ਅਗਲਾ।
ਠੀਕ ਹੈ, ਤੇ ਕਿੰਨਾ ਕੁ ਦੁੱਧ ਦੇ ਦੂ ਅੰਦਾਜ਼ਾ ਇਹ?
ਦੁੱਧ ਦੇ ਦੂਗੀ 12-13 ਲੀਟਰ ਬਾਈ।
13 ਲੀਟਰ ਦੁੱਧ ਆਰਾਮ ਨਾਲ ਦੇ ਦੂ।
ਆਰਾਮ ਨਾਲ ਖੁੱਲਾ।
ਤੇ ਜੇਰ ਜਰੋਕੇ ਆ?
ਜਮਾ ਓਕੇ।
ਤਿੰਨੇ ਆਪਣੇ ਘਰੇ ਸੂਈਆਂ ਵੀ ਆ?
ਹਾਂ, ਆਪਣੇ ਘਰੇ ਸੂਈਆਂ ਬਾਈ।
ਠੀਕ ਹੈ, ਚੋਣ ਪਸਮਾ ਓਕੇ ਹਨਾ?
ਜਮਾ ਓਕੇ।
ਠੀਕ ਹੈ, ਤੇ ਭਾਅ ਇਹਦਾ ਕੀ ਰੱਖਿਆ?
ਇਹ ਮੁੱਲ ਲੱਖ ਕਰਦੇ ਆ, ਪਰ ਮਾਨਤਾਨ ਹੋ ਜੂ ਇਹਦੇ ਵਿੱਚੋਂ।
ਲੱਖ ਤੋਂ ਅੰਦਰ ਮਾਨਤਾਨ ਹੋ ਜਾਊਗਾ।
ਹਾਂ ਹਾਂ, ਮਾਨਤਾਨ ਦੇ ਕੇ ਤੋਰਾਂਗੇ ਬਾਈ।
ਤੋਰੇ ਬਾਹਰ ਨੂੰ। ਹੁਣ ਸਵੇਰ ਦਾ ਟਾਈਮ ਆ, ਚਵਾਈ ਆਪਾਂ ਇਹਨਾਂ ਦੀ ਕਰਨੀ ਹੈ। ਸੋ ਥਣ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾਗਾ, ਚਾਰੇ ਥਣ ਨਿਖੜਵੇਂ ਤੇ ਬਾਕੀ ਤੀਜਾ ਸੂਆ, ਸਿੰਗ ਮੂੰਹ ਮੱਥਾ ਦੇਖੋ। ਕੀਮਤ ਲੱਖ ਰੁਪਈਆ, ਲੱਖ ਵਾਲਾ ਭਾਅ ਅੱਜ ਦੇ ਟਾਈਮ 'ਚ ਹੈ ਨਹੀਂ, ਡੇਢ ਤਾਂ ਹਰ ਇੱਕ ਦੇ ਮੂੰਹ ਚੜਿਆ ਪਿਆ। ਸੋ ਦੇਖੋ ਲੇਵਾ ਲੂਆ, ਹੁਣ ਸਵੇਰ ਦਾ ਟਾਈਮ ਆ ਤੇ ਚਵਾਈ ਇਹਨਾਂ ਦੀ ਹੋਣੀ ਹੈ ਜਿਵੇਂ 5 ਲੀਟਰ ਪਰ ਟਾਈਮ ਦਾ ਦੁੱਧ ਹਾਜ਼ਰ ਆ। 7 ਵਜੇ ਪਏ ਆ, ਇਸ ਤੋਂ ਬਾਅਦ ਚਵਾਈ ਹੋਣੀ ਹੈ। ਕਈ ਵਾਰ ਹੱਥ ਨੇ ਵੀ ਨਹੀਂ, ਆਮ ਚਵਾਈ ਮੰਨ ਕੇ ਚਲੋ 6 6:30 ਹੋ ਜਾਂਦੀ ਆ। ਚਵਾਈ ਘੰਟਾ ਲੇਟ ਹੈ ਇਸ ਵਕਤ, ਕਿਉਂਕਿ ਸ਼ਾਮ ਨੂੰ ਫਿਰ ਪਸ਼ੂ ਉਸ ਹਿਸਾਬ ਨਾਲ ਦੁੱਧ ਕੱਢਦਾ ਹੈਗਾ। ਸੋ ਦੇਖੋ ਲੇਵਾ ਤੇ ਥਣ ਥੁਣ ਦੇਖੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਤੇ ਚੋਣ ਚਵਾ ਕੋਈ ਭੂਰ ਸਰਲਾ ਨਹੀਂ ਹਨਾ?
ਜਮਾ ਓਕੇ ਬਾਈ, ਦੋ ਡੰਗ ਚੋ ਕੇ ਲੈ ਜੀ।
ਸੋ ਪਤਲੀ ਚਮੜੀ, ਚਗਾਠਾ ਦੇਖੋ ਬੈਕ ਸਾਈਡ ਤੋਂ, ਦੁੱਧ ਵਾਲੀ ਝੋਟੀ ਆ ਜਮਾਂ। ਤੇ ਅੱਗੇ ਦੂਜੇ ਨੰਬਰ ਜਿਹੜੀ ਝੋਟੀ ਦੇਖੀ ਜਾਂਦੇ ਆ,
ਹਾਂ ਜੀ, ਆਹ ਦੂਜੇ ਸੂਏ ਸੂਈ ਹੈ ਬਾਈ ਇਹ।
ਇਹਦੇ ਮਗਰ ਵੀ ਕੱਟੀ ਆ ਨਾ?
ਹਾਂ, ਮਗਰ ਕੱਟੀ ਹੈ ਇਹਦੇ ਵੀ।
ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਨੌਵਾਂ ਦਿਨ।
ਨੌਵਾਂ ਦਿਨ।
ਹਾਂ, ਇਹਦੇ ਥੱਲੇ 9 ਕਿਲੋ ਦੁੱਧ ਆ ਹੁਣ ਇਸ ਵਕਤ ਤਿਆਰ, ਦੋ ਡੰਗ ਚੋ ਕੇ ਲੈ ਜੇ ਅਗਲਾ।
ਤੇ ਕਿੰਨਾ ਦੁੱਧ ਹੈ ਇਸ ਵਕਤ? 9 ਲੀਟਰ ਜਮਾ ਹਾਜ਼ਰ।
ਜਮਾ ਤਿਆਰ। ਹਾਂ ਜੀ, ਹਾਂ, ਜਮਾ ਓਕੇ ਬਾਈ।
ਚੋਣ ਚਵਾ ਓਕੇ ਆ? ਸੋ ਬਾਕੀ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਆ ਜਮਾ ਸਾਫ ਸੁਥਰਾ ਤੇ ਬਾਕੀ ਥਣ ਦੇਖੋ ਚਾਰੇ ਨਿਖੜਵੇਂ। ਤੇ ਇਹਦਾ ਮੁੱਲ ਆਪਾਂ ਕੀ ਰੱਖਿਆ ਹੈਗਾ ਜੀ?
ਇਹਦਾ ਮੁੱਲ ਵੀ ਲੱਖ ਰੱਖਿਆ ਜੀ, ਬਸ ਮਾਨਤਾਨ ਹੋ ਜੂ ਇਹਦੇ ਵਿੱਚੋਂ ਵੀ।
ਸੋ ਲੱਖ ਰੁਪਇਆ ਮੁੱਲ ਇਹਦੇ ਵਿੱਚੋਂ ਮਾਨਦਾਨ ਹੋ ਜੂ। ਸੋ ਦੇਖੋ ਮੂੰਹ ਮੱਥਾ ਚੰਗਾ ਸੋਹਣਾ ਸਾਫ ਸੁਥਰਾ, ਜਿੰਦ ਜਾਨ ਪਲੀ ਪੂਲੀ ਬਹੁਤ ਆ। ਤੇ ਬਾਕੀ ਲੇਵਾ ਤੇ ਪਲਾਈਆਂ ਬਲੂਈਆਂ ਦੇਖੋ, ਕਿਆ ਪਤਾ ਝੋਟੀਆਂ ਚ ਗਾਠਾ ਚਗੂਠਾ ਚੰਗਾ, ਮੁੱਲ ਸਿਰਫ ਲੱਖ ਰੁਪਈਆ। ਸੋ ਦੇਖੋ ਸਿੰਗ ਸੁੰਗ ਮੂੰਹ ਮੱਥਾ ਬਿਲਕੁਲ ਪਤਲੇ ਕੁੰਬਲੇ ਦੀ ਹੈ, ਕੋਈ ਇਹ ਨਹੀਂ ਗੱਲ ਵੀ ਮੋਟਾ ਧੁੱਪ ਚੱਕੀ ਫਿਰਦੀ ਹੈ। ਸੋ ਦੇਖੋ ਲੇਵਾ ਲੂਵਾ ਤੇ 9 ਕਿਲੋ ਦੁੱਧ ਹਾਜ਼ਰ ਆ, 8ਵਾਂ 9ਵਾਂ ਦਿਨ ਹੋ ਗਿਆ ਸੂਈ ਨੂੰ। ਪਿੱਛੇ ਇਹਦੀ ਹੈਗੇ ਕੱਟੀ, ਸੋ ਦੋਨਾਂ ਪਿੱਛੇ ਕੱਟੀਆਂ ਚੰਗੀਆਂ, ਪਾਲਕ ਕੱਟੀਆਂ ਹੈਗੀਆਂ, ਲਿੱਸੀਆਂ ਨਾਵੀਆਂ ਨਹੀਂ ਕਿਸੇ ਪਾਸੋਂ। ਸੋ ਦੂਸਰੀ ਸਾਈਡ ਤੋਂ ਵੀ ਹਵਾਨਾ ਦੇਖ ਸਕਦੇ ਹੋ, ਹਵਾਨਾ ਦੇਖੋ ਪੂਰਾ ਸੋਹਣਾ ਸਾਫ ਸੁਥਰਾ।
ਤੇ ਦੁੱਧ ਮੈਂ ਅੰਦਾਜ਼ਾ ਜਿਹਾ ਪਾ ਦੂ 12 13 ਲਗਭਗ ਇਹ ਵੀ ਹਨਾ।
ਆਰਾਮ ਨਾਲ ਬਾਈ।
ਠੀਕ ਹੈ, ਸੋ ਇਹ ਨਹੀਂ ਗੱਲ ਹੈ ਵੀ 15 ਦੀ 16 ਦੀ ਆਪਾਂ ਬਾਰੇ ਜਾਈਏ ਨਾ।
ਹਾਂ ਹਾਂ ਹਾਂ,
ਤੀਜੇ ਨੰਬਰ ਇਹ ਨੀਲੀ ਰਾਵੀ ਦੇਖੀ ਜਾਂਦੇ ਆ।
ਇਹ ਨੀਲੀ ਰਾਵੀ ਹੈ ਜੀ, ਤੀਜਾ ਸੂਆ ਗਾ।
ਤੀਜਾ ਸੂਆ ਸੂਈ ਆ, ਬੱਚਾ ਇਹਦੇ ਪਿੱਛੇ ਕੀ ਆ?
ਇਹਦੇ ਮਗਰ ਕੱਟਾ ਗਾ।
ਕੱਟਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਦੇ ਤੀਜਾ ਦਿਨ ਆ ਸੂਈ ਨੂੰ।
ਨਾੜੂਆ ਨਾਲ ਹਨਾ।
ਹਾਂਜੀ।
ਕਿੰਨਾ ਦੁੱਧ ਇਸ ਵਕਤ?
ਇਹ ਇਸ ਵਕਤ ਆ ਵੀ 8 ਕਿਲੋ ਬੋਲਾ ਦੁੱਧ ਦੇ ਦੂਗੀ, 14-15 ਲੀਟਰ ਆਰਾਮ ਨਾਲ।
14 15।
ਹਾਂ, ਤੀਜਾ ਦਿਨ ਸੂਈ ਨੂੰ ਅੱਜ।
ਤੇ ਬਾਕੀ ਥਣ ਥਣ ਮੁੱਠੀ ਵਾਲਾ ਬਹੁਤ ਚੰਗਾ ਹਨਾ।
ਹਾਂ ਬਾਈ।
ਤੇ ਇਹਦਾ ਮੁੱਲ ਬਾਰੇ ਆਪਾਂ ਕੀ ਕਰਨਾ?
ਇਹਦਾ ਮੁੱਲ ਫੋਨ ਤੇ ਦੱਸ ਦਾਂਗੇ ਬਾਈ।
ਤੋਰੇ ਬਾਹਰੋਂ। ਸੋ ਫਿਰ ਇਹਦਾ ਮੁੱਲ ਵੀ ਕਹਿੰਦਾ ਫੋਨ ਤੇ ਦੱਸ ਦਾਂਗੇ। ਤੇ ਨੀਲੀ ਰਾਵੀ ਮੈਂਹ ਆ, ਅੱਖਾਂ ਦੇਖੋ ਮਣਕਣੀਆਂ ਜਮਾ, ਟੇਢਾ ਚੀਰ ਜਾਂਦਾ, ਅੱਖਾਂ ਦੋਨੇ ਮਣਕਣੀਆਂ। ਇਹ ਦੇਖੋ ਪੈਰਾਂ ਤੇ ਵੀ ਨਿਸ਼ਾਨ ਹੈਗੇ ਹੈਗੇ। ਇਹ ਦੇਖੋ ਲੇਵਾ ਲੂਵਾ ਜਮਾ। ਤੀਜਾ ਸੂਆ ਸੂਈ ਵੀ ਆ, ਪਿਓਰ ਨੀਲੀ ਰਾਵੀ, ਚੰਗੀ ਬਰੀਡ ਦਾ ਰੰਗ, ਕਿਸੇ ਦੀ ਗੌਰ ਨਹੀਂ ਕਰੀ ਵੀ ਸੀਮਨ ਕਾਲੇ ਦਾ ਥਣ ਦਾ ਰੱਖਿਆ ਵਾ ਸੀਗਾ। ਸੋ ਦੇਖੋ ਕੱਦ ਕਾਠ ਬਹੁਤ ਆ ਤੇ ਬਾਕੀ ਮੂੰਹ ਮੱਥਾ ਦੇਖੋ ਚਿੱਟਾ ਪਟਾ ਜਮਾ ਤੇ ਸਿੰਗ ਮੱਥੇ ਤੋਂ ਨੀਵਾਂ ਜਮਾ, ਪਿਓਰ ਨੀਲੀ ਰਾਵੀ ਮੈਂਹ। ਇਹ ਤੀਜਾ ਸੂਆ ਸੂਈ ਵੀ, ਦੁੱਧ 14 15 14 ਲੀਟਰ ਦੇ ਦੂ। 8 ਕਿਲੋ ਬੋਲਾ ਹਲਿਆ ਅੱਜ ਤੀਜਾ ਦਿਨ ਸੂਈ ਨੂੰ ਆ ਤੇ ਨਾੜੂਆ ਜਮਾ ਨਾਲ ਆ। ਦੇਖੋ ਇਹ ਨਹੀਂ ਗੱਲ ਸੋ ਦੇਖੋ ਨਾੜੂਆ ਨਾਲ ਆ ਬੱਚੇ ਦਾ ਜਮਾ। ਤੇ ਤਿੰਨ ਨਗ ਆਪਾਂ ਤੁਹਾਨੂੰ ਦਿਖਾਤੇ, ਚੋਣ ਚਵਾਏ ਜਮਾ ਓਕੇ ਨਿਕਲੇ।
ਜਮਾ ਓਕੇ ਬਾਈ, ਦੋ ਡੰਗ ਚੋ ਕੇ ਲੈ ਜੇ ਆਉਂਦਾ।
ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
9779514281।
ਸੋ ਕਿਸੇ ਵੀਰ ਦੇ ਕੋਈ ਵੀ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।